ਵੀ ਧੂਰੀ ਵਿੱਚ ਜੇ ਮੈਂ ਆ ਤਾਂ ਕਾਂਗਰਸ ਹੈ, ਜੇ ਮੈਂ ਨਹੀਂ ਤਾਂ ਕਾਂਗਰਸ ਨਹੀਂ।
ਖੌਫ ਦੇ ਵਿੱਚੋਂ ਸਾਨੂੰ ਛੱਡ ਕੇ ਚਲਿਆ ਗਿਆ। ਜੇਕਰ ਹੁੰਦਾ ਸੱਚਾ ਫਿਰ ਉਹ ਡਰਦਾ ਨਾ।
ਇੰਟਰਲੌਕ ਗਲੀਆਂ, ਸਾਡੇ ਪਿੰਡ ਦਾ ਕੰਮ, ਸਾਡੇ ਸਕੂਲ ਦਾ ਕੰਮ, ਸਾਡੇ ਪਾਰਕਾਂ ਦਾ ਕੰਮ।
ਦੇਖੋ, ਬਹੁਤ ਭਰਵਾਂ ਇਕੱਠ ਸੀ ਔਰ ਜੋਸ਼ ਹੈ ਲੋਕਾਂ 'ਚ ਔਰ ਖਹਿਰਾ ਸਾਹਿਬ ਦੇ ਪ੍ਰਤੀ ਪਿਆਰ।
ਬੀਜੇਪੀ ਪਾਰਟੀ ਦਾ ਜੀ ਸਭ ਤੋਂ ਵੱਡਾ ਤਾਂ ਇਹ ਕੰਮ ਆ ਕਿ ਉਹ ਝੂਠ।
ਇਹ ਚੀਜ਼ ਤੋਂ ਪਤਾ ਲੱਗਦਾ ਕਿ ਇਹ ਨੌਜਵਾਨ ਨੇ ਕਿੰਨੀ ਮਿਹਨਤ ਕੀਤੀ ਆ ਆਪਦੇ ਬੱਚੇ।
ਤੇ ਤੁਸੀਂ ਸਾਰੇ ਉਹਦੇ ਉੱਤੇ ਪੂਰ ਉਤਰੇ ਹੋ। ਪਹਿਲਾਂ ਤਾਂ ਆਪੇ ਲਈ ਤਾੜੀ ਮਾਰ ਦਿਓ ਜ਼ੋਰਦਾਰ। ਕਹਿੰਦੇ ਰਸਤਾ ਕਮ ਹੋ ਚਾਹੇ ਪਰ ਯਾਦਗਾਰ ਹੋਣਾ ਚਾਹੀਏ, ਰੰਗ ਸਾਂਵਲਾ ਹੋ ਚਾਹੇ ਪਰ ਵਫਾਦਾਰ ਹੋਣਾ ਚਾਹੀਏ। ਜਦ ਵਫਾਦਾਰੀ ਤੇ ਗਦਾਰੀ ਦੀ ਗੱਲ ਆਉਂਦੀ ਹੈ ਨਾ ਜੀ, ਇੱਕੋ ਰਾਹ ਦੇ ਦੋ ਪਹਿਲੂ ਹੈ। ਇੱਕ ਪਾਸੇ ਗਦਾਰੀ ਵਾਲੇ ਬੰਦੇ ਤੇ ਇੱਕ ਪਾਸੇ ਖਹਿਰਾ ਸਾਹਿਬ ਦੇ ਵਫਾਦਾਰੀ ਵਾਲੇ ਬੰਦੇ ਹੈ, ਜਿਹੜੇ ਕਿਸੇ ਦੀ ਡਰ ਤੇ ਨਹੀਂ ਗਏ, ਜਿਹੜੇ ਕਿਸੇ ਦੇ ਲਾਲਚ ਤੇ ਨਹੀਂ ਗਏ, ਅੱਜ ਉਰੇ ਬੈਠੇ ਹੈ। ਅਸਲੀ ਕਾਂਗਰਸ ਪਾਰਟੀ ਜੋ ਧੂਰੀ ਦੇ ਵਿੱਚ ਚਲਾ ਰਿਹਾ ਹੈ, ਇਹ ਸਾਰੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਾਥੀਓ।
ਕਾਂਗਰਸ ਪਾਰਟੀ ਜਿੰਦਾਬਾਦ। ਖਹਿਰਾ ਸਾਹਿਬ ਤੁਹਾਡੀ ਸੋਚ ਤੇ ਸ਼ੁਭਮ ਸ਼ਰਮਾ ਜਿੰਦਾਬਾਦ।
ਮੰਚ ਤੇ ਉਪਸਥਿਤ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ, ਜਿਨ੍ਹਾਂ ਨੇ ਹਮੇਸ਼ਾ ਹਰ ਮੁੱਦੇ ਦੀ ਲੜਾਈ ਲੜੀ ਹੈ, ਭਾਵੇਂ ਉਹ ਪਾਰਟੀ ਦਾ ਇੰਟਰਨਲ ਹੈ ਚਾਹੇ ਉਹ ਐਕਸਟਰਨਲ ਹੈ, ਹਰ ਮੁੱਦੇ ਤੇ ਆਪਣੀ ਲੜਾਈ ਰੱਖਦੇ, ਹਰ ਮੁੱਦੇ ਤੇ ਆਪਣੀ ਆਵਾਜ਼ ਰੱਖਦੇ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਕਾਂਗਰਸ ਪਾਰਟੀ ਦੇ ਸੰਗਰੂਰ ਤੋਂ ਨਵ ਨਿਯੁਕਤ ਪ੍ਰਧਾਨ ਸੀਵੀਆ ਅੰਕਲ ਜੀ, ਸਾਡੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੇਰਾ ਵੱਡੇ ਵੀਰ ਮੋਹਿਤ ਮਹਿੰਦਰਾ ਜੀ, ਸਾਡੇ ਇੰਚਾਰਜ ਸਾਹਿਬ ਅਜੇ ਚਿਕਾਰਾ ਜੀ, ਮਲੇਰਕੋਟਲੇ ਤੋਂ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਜਸਪਾਲ ਅੰਕਲ ਤੇ ਮੇਰੇ ਸਾਹਮਣੇ ਬੈਠੇ ਸਾਰੀਆਂ ਮੇਰੀਆਂ ਭੈਣਾਂ, ਮਾਵਾਂ ਔਰ ਮੇਰੇ ਬਜ਼ੁਰਗ ਸਾਥੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਣੀ ਹੈ ਔਰ ਜਦ ਫਤਿਹ ਦੀ ਸਾਂਝ ਪਾਉਣੀ ਹੈ ਨਾ ਤਾਂ ਦੋਵੇਂ ਬਾਹਾਂ ਖੜੀਆਂ ਕਰਕੇ ਪਾਉਣੀ ਹੈ ਵੀ ਖਹਿਰਾ ਸਾਹਿਬ ਨੂੰ ਪਤਾ ਚੱਲੇ ਕਿ ਇਹ ਵਫਾਦਾਰ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਤੇ ਆਏ ਆ। ਦੋਵੇਂ ਬਾਹਾਂ ਖੜੀਆਂ ਕਰਕੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਹ ਸ਼ਿਵਾ ਬਲ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੂ, ਨਾ ਡਰੂ ਅਰਿ ਸੋ ਜਬ ਜਾਏ ਲੜੂ, ਨਿਸ਼ਚੈ ਕਰੇ ਆਪਣੀ ਜੀਤ ਕਰੂ। ਗੁਰੂ ਗੋਬਿੰਦ ਸਿੰਘ ਜੀ ਦੇ।
ਹਾਜ਼ਰ ਮੇਰੀਆਂ ਸਤਿਕਾਰਯੋਗ ਮਾਵਾਂ, ਸਤਿਕਾਰਯੋਗ ਭੈਣਾਂ, ਬਜ਼ੁਰਗੋ ਤੇ ਨੌਜਵਾਨ ਸਾਥੀਓ, ਤੇ ਨਾਲ ਸਾਡੇ ਲੋਕ ਸਭਾ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਜੀ, ਉਹਨਾਂ ਦੇ ਨਾਲ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ, ਜੋ ਮੇਰੇ ਬੜੇ ਕਰੀਬੀ ਸਾਥੀ ਬ੍ਰਹਮ ਮਹਿੰਦਰਾ ਜੀ, ਜਿਨ੍ਹਾਂ ਨੇ ਛੇ ਵੇਰ ਜਿੱਤ ਕੇ ਆਪਣੇ ਹਲਕੇ ਦੀ ਨੁਮਾਇੰਦਗੀ ਕੀਤੀ, ਉਸੇ ਪਦ ਚਿੰਨ੍ਹਾਂ ਦੇ ਉੱਪਰ ਚੱਲਦੇ ਹੋਏ ਮੋਹਿਤ ਮਹਿੰਦਰਾ ਜੀ ਅੱਜ ਲੋਕਾਂ ਦੀ ਉਸੇ ਢੰਗ ਦੇ ਨਾਲ ਸੇਵਾ ਕਰ ਰਹੇ ਨੇ। ਤੇ ਸਾਰੇ ਦੇ ਸਾਰੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਤੇ ਸਭ ਤੋਂ ਪਹਿਲਾਂ ਤੁਹਾਡੇ ਨਾਲ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ। ਉਹਨਾਂ ਨੇ ਕੋਈ ਗੱਲ ਜਵਾਬ ਤਾਂ ਦਿੱਤਾ ਸੀ ਕਿ ਜਿਹੜਾ ਐਮਐਲਏ ਸਾਨੂੰ ਛੱਡ ਕੇ ਚਲਿਆ ਗਿਆ, ਸਾਨੂੰ ਨਹੀਂ ਸੀ ਛੱਡ ਕੇ ਗਿਆ, ਉਹਦੀਆਂ ਕੋਈ ਕਮਜ਼ੋਰੀਆਂ ਸੀ, ਉਹ ਵਿਜੀਲੈਂਸ ਦੀਆਂ ਜੋ ਇਨਕੁਆਇਰੀਆਂ ਉਹਦੀਆਂ ਚੱਲ ਰਹੀਆਂ ਸੀ, ਅਖਬਾਰਾਂ ਦੇ ਵਿੱਚ ਜਿਹੜਾ ਦਿੰਦਾ ਸੀ ਕਿ ਵਿਜੀਲੈਂਸ ਵਾਲੇ ਮੈਨੂੰ ਤੰਗ ਕਰ ਰਹੇ ਨੇ, ਤੇ ਉਹ ਡਰ ਦੇ ਖੌਫ ਦੇ ਵਿੱਚੋਂ ਸਾਨੂੰ ਛੱਡ ਕੇ ਚਲਿਆ ਗਿਆ। ਜੇਕਰ ਹੁੰਦਾ ਸੱਚਾ ਫਿਰ ਉਹ ਡਰਦਾ ਨਾ।
ਨੇ ਧੂਰੀ ਰੈਲੀ ਕੀਤੀ ਹੈ, ਤੁਸੀਂ ਪਹੁੰਚੇ ਹੋ ਤੇ ਉਹਨਾਂ ਦਾ ਇਕੱਠ ਦੇਖ ਕੇ ਕਿਵੇਂ ਦੇਖ ਰਹੇ ਹੋ ਸੁੱਭੀ ਦੇ?
ਦੇਖੋ, ਬਹੁਤ ਭਰਵਾਂ ਇਕੱਠ ਸੀ ਔਰ ਜੋਸ਼ ਹੈ ਲੋਕਾਂ 'ਚ ਔਰ ਖਹਿਰਾ ਸਾਹਿਬ ਦੇ ਪ੍ਰਤੀ ਪਿਆਰ ਹੈ ਲੋਕਾਂ 'ਚ। ਔਰ ਇਹ ਇਕੱਲੀ ਸੰਗਰੂਰ ਦੀ ਚੋਣ ਨਹੀਂ ਹੈ, ਇਹ ਪੰਜਾਬ ਦੀ ਚੋਣ ਹੈ, ਕਿਉਂਕਿ ਸੰਗਰੂਰ ਦੇ ਮੈਂਬਰ ਆਫ ਪਾਰਲੀਮੈਂਟ ਨੇ ਪੰਜਾਬ ਦੀ ਗੱਲ ਰੱਖਣੀ ਹੈ, ਪੰਜਾਬ ਦੀ ਚੋਣ ਲੜੀ ਜਾ ਰਹੀ ਹੈ ਔਰ ਬੜਾ ਪਿਆਰ ਖਹਿਰਾ ਸਾਹਿਬ ਨੂੰ ਧੂਰੀ 'ਚ ਮਿਲਿਆ, ਸੋ ਮੈਨੂੰ ਬੜੀ ਖੁਸ਼ੀ ਹੈ। ਇਹ ਸੀਟ ਕੱਢ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ।
ਖਹਿਰਾ ਸਾਹਿਬ, ਅਹ, ਇਹਨਾਂ ਅਹ, ਖਹਿਰਾ ਸਾਹਿਬ ਦੇ ਉੱਪਰ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਇਹ ਪਲੱਥ ਦੇ ਨੇ, ਇਹਨਾਂ ਨੂੰ ਕੀ ਪਤਾ ਕਿ ਸੰਗਰੂਰ 'ਚ ਕੀ ਕੀ ਹੈ।
ਨਹੀਂ, ਇਹ ਚੋਣ ਹੀ ਪੰਜਾਬ ਦੀ ਹੈ ਔਰ ਸੰਗਰੂਰ ਦੀ ਚੋਣ ਨੇ ਪੰਜਾਬ ਦਾ ਨੈਰੇਟਿਵ ਸੈੱਟ ਕਰਨਾ, ਸੋ ਇਸ ਲਈ ਆਊਟਸਾਈਡਰ ਇਦਾਂ ਦੀ ਕੋਈ ਗੱਲ ਹੈ ਨਹੀਂ ਹੈ। ਇਹ ਪੰਜਾਬ ਦੀ ਚੋਣ ਹੈ, ਪੰਜਾਬ ਦਾ ਮੈਸੇਜ ਜਾਣਾ ਹੈ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ।
ਇੰਡੀਆ ਅਲਾਈਅੰਸ ਦੇ ਵਿੱਚ ਦੇ ਹਿਸਾਬ ਨਾਲ ਚੱਲੀਏ ਤਾਂ ਕੀ ਇਹ ਪੰਜਾਬ ਦੇ ਵਿੱਚ ਹੈਗਾ ਸਮਝੌਤਾ?
ਕੋਈ ਸਮਝੌਤਾ ਨਹੀਂ ਹੈ, ਅਸੀਂ ਸੀਟਾਂ ਹੀ ਅੱਡ ਅੱਡ ਲੜ ਰਹੇ ਹਾਂ, ਕੋਈ ਸਮਝੌਤਾ ਨਹੀਂ ਹੈ ਔਰ ਸਾਡੀ ਲੜਾਈ ਆਮ ਆਦਮੀ ਪਾਰਟੀ ਨਾਲ ਹੈਗੀ ਹੈ ਔਰ ਝਾੜੂ ਪਾਰਟੀ ਨਾਲ ਸਾਡੀ ਲੜਾਈ ਹੈ।
ਗੋਲਡੀ ਜੀ ਪਾਰਟੀ ਛੱਡ ਕੇ ਗਏ ਆ, ਕੀ ਮੇਨ ਮੁੱਦਾ ਕੀ ਰਿਹਾ?
ਉਹਨਾਂ ਨੂੰ ਮੁਬਾਰਕ, ਜੋ ਉਹਨਾਂ ਨੇ ਵਫਾ ਜਾਂ ਬੇਵਫਾਈ ਕੀਤੀ ਹੈ ਉਹਨਾਂ ਨੂੰ ਮੁਬਾਰਕ।
ਉਹਨਾਂ ਵੱਲੋਂ ਬੜੀ ਮਿਸ ਵਰਡਿੰਗ ਯੂਜ਼ ਕੀਤੀ ਜਾ ਰਹੀ ਹੈ, ਸ਼ਬਦਾਵਲੀ ਬਦਲੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਉਹ ਨੌਜਵਾਨ ਨੇ, ਉਹਨਾਂ ਵੱਲੋਂ ਇਹੋ ਜਿਹੀ ਸ਼ਬਦਾਵਲੀ ਨਹੀਂ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ, ਫੱਬਦੀ ਨਹੀਂ ਹੈ। ਚੰਗੀਆਂ ਗੱਲਾਂ ਹੋਣੀਆਂ ਚਾਹੀਦੀਆਂ, ਇੱਕ ਮਰਿਆਦਾ ਹੋਣੀ ਚਾਹੀਦੀ ਹੈ, ਉਹਦੀ ਪਾਲਣਾ ਜ਼ਰੂਰ ਸਾਡੇ ਨੌਜਵਾਨ ਸਾਥੀ ਕਰਨ।
ਸ਼ਰਮਾ ਨੇ ਧੂਰੀ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਹੈ।
ਹਾਂ, ਅੱਜ ਨਾ ਮੈਂ ਪਿੰਡਾਂ 'ਚ ਵੀ ਗਿਆ ਵਾਂ, ਧੂਰੀ ਸਮੇਤ ਗੋਲਡੀ ਦੇ ਘਰ ਪਿੰਡ ਪੁੰਨੇਵਾਲ ਪਿੰਡ 'ਚ ਵੀ ਗਿਆ ਸੀਗਾ ਔਰ ਉਸ ਤੋਂ ਬਾਅਦ ਅੱਜ ਜਿਹੜਾ ਇਹ ਇਕੱਠ ਹੋਇਆ, ਸ਼ੁਭੀ ਔਰ ਸ਼ੁਭਮ ਸ਼ਰਮਾ ਨੇ ਜਿਹੜਾ ਮਿਹਨਤ ਕਰਕੇ ਇਕੱਠ ਕੀਤਾ, ਇੱਥੋਂ ਸਾਬਤ ਹੋ ਗਿਆ ਵਾ ਕਿ ਗੋਲਡੀ ਦੇ ਜਾਣ ਦੇ ਨਾਲ ਧੂਰੀ ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਫਾਇਦਾ ਹੋਇਆ। ਨੰਬਰ ਇੱਕ ਸੁਣਿਆ ਇਹ ਆ, ਨੰਬਰ ਦੋ ਸੁਣਿਆ ਕਿ ਇੱਕ ਪਾਸੇ ਭਗਵੰਤ ਮਾਨ ਕਹਿ ਰਿਹਾ ਕਿ ਮੈਂ ਤੇਰਾਂ ਜ਼ੀਰੋ ਸੀਟਾਂ ਜਿੱਤੂੰਗਾ। ਅਗਰ ਉਹ ਤੇਰਾਂ ਜ਼ੀਰੋ ਸੀਟਾਂ ਜਿੱਤ ਰਿਹਾ ਸੀਗਾ ਤੇ ਫਿਰ ਦੂਜੀਆਂ ਪਾਰਟੀਆਂ ਚੋਂ ਡਿਫੈਕਟਰ ਕਿਉਂ ਲੈ ਕੇ ਆ ਰਿਹਾ ਹੈ ਬੰਦਾ? ਜਦੋਂ ਉਹ ਡਿਫੈਕਟਰ ਲਿਆਉਂਦਾ, ਜਦੋਂ ਗੋਲਡੀ ਨੂੰ ਕੁੱਟਿਆ ਉਹਨੇ, ਜਦੋਂ ਧੂਰੀ ਦੇ ਵਿੱਚ ਉਹਨੂੰ ਲੋੜ ਪੈ ਗਈ ਗੋਲਡੀ ਵਰਗੇ ਲੀਡਰ ਦੀ, ਮੈਂ ਉਦੋਂ ਸਮਝ ਗਿਆ ਕਿ ਭਗਵੰਤ ਮਾਨ ਨੇ ਆਪਣੀ ਹਾਰ ਕਬੂਲ ਲਈ ਹੈ। ਗੋਲਡੀ ਨੂੰ ਆਪਣੇ ਨਾਲ ਲੈਣਾ ਆਮ ਆਦਮੀ ਪਾਰਟੀ ਦਾ ਨਾ ਸਿਰਫ ਜੋ ਉਹਨਾਂ ਨੇ ਸਿਧਾਂਤ ਬਣਾਏ ਸੀ ਉਹਨੂੰ ਜੁੱਤੀ ਥੱਲੇ ਰੌਂਦਿਆ, ਪਰ ਕੋਈ ਉਸ ਨੂੰ ਲੈਣ ਦੇ ਨਾਲ ਉਹਨਾਂ ਨੇ ਆਪਣੀ ਹਾਰ ਕਬੂਲ ਲਈ ਹੈ। ਤੀਸਰਾ ਸੁਨੇਹਾ ਸੰਗਰੂਰ ਦੀ ਲੜਾਈ ਦਾ ਇਹ ਹੈ ਕਿ ਜਿੱਦਣ ਸੰਗਰੂਰ ਦੀ ਫਤਵਾ ਇਸ ਮੌਜੂਦਾ ਸਰਕਾਰ ਦੇ ਖਿਲਾਫ ਆਵੇਗਾ, ਇੱਕ ਨਵੀਂ ਰਾਜਨੀਤੀ ਬਿਲਡ ਕੀਤੀ ਜਾਵੇਗੀ ਦੋ ਹਜ਼ਾਰ ਸਤਾਈ ਵਾਸਤੇ ਔਰ ਕਾਂਗਰਸ ਦਾ ਬੜਾ ਵੱਡਾ ਦਾਅਵਾ ਦੋ ਹਜ਼ਾਰ ਸਤਾਈ ਲਈ ਸਾਡਾ ਤਿਆਰ ਹੋਵੇਗਾ। ਔਰ ਇੱਕ ਨਾਲ ਹੋਰ ਗੱਲ ਕਿ ਦੋ ਇਸ ਹਾਰ ਤੋਂ, ਸੰਗਰੂਰ ਦੀ ਸੀਟ ਹਾਰਨ ਤੋਂ ਬਾਅਦ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਿਮਾਗ ਟਿਕਾਣੇ ਤੇ ਆਵੇਗਾ। ਉਹ ਅਗਰ ਇਸ ਫਤਵੇ ਨੂੰ ਅੱਛੇ ਤਰੀਕੇ ਨਾਲ ਸਮਝਣਗੇ ਤਾਂ ਉਹ ਬੰਦਿਆਂ ਵਾਂਗੂ ਕੰਮ ਕਰਨਗੇ, ਹਲੀਮੀ ਨਾਲ ਕੰਮ ਕਰਨਗੇ, ਲੋਕਾਂ ਦੇ ਘਰਾਂ ਤੱਕ ਪਹੁੰਚਣਗੇ ਔਰ ਲੋਕਾਂ ਦੀਆਂ ਗੱਲਾਂ ਸੁਣਨਗੇ, ਕਿਉਂਕਿ ਅੱਜ ਪਿਛਲੇ ਛੱਬੀ ਮਹੀਨਿਆਂ ਵਿੱਚ ਉਹਨਾਂ ਨੇ ਕਿਸੇ ਵਰਗ ਦੀ ਕੋਈ ਗੱਲ ਨਹੀਂ ਸੁਣੀ। ਉਹਨਾਂ ਨੇ ਸਿਰਫ ਹੰਕਾਰ ਦੇ ਨਾਲ ਰਾਜ ਕੀਤਾ। ਉਹਨਾਂ ਨੇ ਥਰੂ ਸਿਰਫ ਪਬਲਿਸਿਟੀ ਆਪਣੀ ਸਰਕਾਰ ਪ੍ਰਚਾਰਨ ਦੇ ਦਾ ਰਾਜ ਕੀਤਾ। ਉਹਨਾਂ ਨੇ ਜ਼ਮੀਨੀ ਹਕੀਕਤ, ਅੱਜ ਮੈਂ ਧੂਰੀ ਤੋਂ ਬੋਲ ਰਿਹਾ, ਮੈਨੂੰ ਦੱਸੋ ਤੁਸੀਂ ਕਿ ਭਗਵੰਤ ਮਾਨ ਕੋਈ ਪੰਜ ਅੱਛੇ ਪ੍ਰੋਜੈਕਟ ਗਿਣਾ ਸਕਦਾ ਧੂਰੀ ਵਾਸਤੇ? ਸ਼ੂਗਰ ਮਿਲ ਸੀਗੀ, ਉਹ ਬੰਦ ਹੋ ਗਈ, ਚੌਦਾਂ ਕਰੋੜ ਰੁਪਏ ਦੇਣਦਾਰੀ ਨਹੀਂ ਦਵਾ ਸਕਿਆ ਕਿਸਾਨਾਂ ਦੀ, ਰੇਲਵੇ ਲਾਈਨ ਦੇ ਉੱਤੇ ਫਾਟਕ ਇਹ ਨਹੀਂ ਬਣਾ ਸਕਿਆ, ਓਵਰ ਬ੍ਰਿਜ, ਕੋਈ ਕੰਮ ਬੱਸ ਸਟੈਂਡ ਤੱਕ ਨਹੀਂ ਬਣਾ ਸਕਿਆ। ਇਸ ਕਰਕੇ ਮੈਂ ਸਮਝਦਾ ਵਾਂ ਕਿ ਅੱਜ ਇਹ ਜਿਹੜਾ ਇਕੱਠ ਹੋਇਆ ਵਾ, ਇਹ ਇੱਕ ਸੰਕੇਤ ਆ, ਇਹ ਧੂਰੀ ਹਲਕੇ ਚੋਂ ਇਹ ਹਵਾ ਨਿਕਲ ਕੇ ਆ ਰਹੀ ਆ ਕਿ ਸ਼ਾਇਦ ਪੰਜਾਬ ਦਾ ਮੁੱਖ ਮੰਤਰੀ ਆਪਣੇ ਹਲਕੇ ਧੂਰੀ ਚੋਂ ਹਾਰਨ ਵੱਲ ਨੂੰ ਵੱਧ ਰਿਹਾ ਹੈ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਕੱਲ ਗੋਲਡੀ ਨੇ ਅ, ਆਮ ਆਦਮੀ ਅ, ਸਟੇਜ ਤੋਂ ਖਹਿਰਾ ਤੇ ਬਾਜਵਾ ਨੂੰ ਲਲਕਾਰ ਦਿੱਤੀ ਹੈ, ਉਹਦੇ ਬਾਰੇ ਕਹਿਣਾ?
ਚਲੋ ਦੇਖੋ, ਉਹਨੇ ਜੋ ਕਹਿਣਾ ਸੀਗਾ ਉਹ ਮੈਨੂੰ ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਵਾ ਕਿ ਗੋਲਡੀ ਦੀ ਆਮ ਆਦਮੀ ਪਾਰਟੀ ਜਾਣਾ is like a good riddance. ਉਹ ਚੰਗਾ ਹੋਇਆ ਵਾ ਕਿ ਉਹ ਚਲੇ ਗਿਆ ਵਾ।
Gurmeet Singh ਮੀ-
ਆਮ
ਉਹਦੇ ਜਾਣ ਦੇ ਨਾਲ ਜਿਹੜੇ ਨੌਜਵਾਨਾਂ ਨੂੰ ਦਬਾਇਆ ਜਾ ਰਿਹਾ ਸੀ, ਸ਼ੁਭੀ ਵਰਗਿਆਂ ਨੂੰ, ਜਿਨ੍ਹਾਂ ਨੂੰ ਪਾਰਟੀ ਇਹ ਸਮਝ ਰਹੀ ਸੀ ਕਿ ਸ਼ਾਇਦ ਐਮਐਲਏ ਆ ਤੇ ਪਤਾ ਨਹੀਂ ਉਹਦੇ ਪੱਲੇ ਕੀ ਆ, ਤੁਸੀਂ ਅੱਜ ਹਾਲ ਵਿੱਚ ਇਕੱਠ ਦੇਖ ਲਿਆ, ਇੱਥੋਂ ਪਤਾ ਲੱਗ ਗਿਆ ਕਿ ਅਸਲ ਕਾਂਗਰਸ ਜਿਹੜੀ ਆ ਉਹ ਅੱਜ ਇੱਥੇ ਪਾਰਟੀ ਦੇ ਨਾਲ ਖੜੀ ਆ। ਉਹ ਅੱਜ ਸ਼ੁਭੀ ਨੇ ਇਹ ਇਸ ਨੂੰ ਸਥਾਪਿਤ ਕਰ ਦਿੱਤਾ ਕਿ ਧੂਰੀ ਦੀ ਕਾਂਗਰਸ ਜਿਹੜੀ ਆ, ਲੀਡਰਸ ਜਿੰਨੇ ਪਿੰਡਾਂ ਦੇ ਪੰਚ, ਸਰਪੰਚ, ਮਿਊਨਿਸਪਲ ਕਮੇਟੀ, ਆੜ੍ਹਤੀਏ, ਇਹ ਸਾਰੇ ਜਿਹੜੇ ਨੇ ਇਹ ਪਾਰਟੀ ਦੇ ਨਾਲ ਖੜੇ ਨੇ ਤੇ ਗੋਲਡੀ ਦੇ ਨਾਲ ਇਹਨਾਂ ਵਿੱਚੋਂ ਕੋਈ ਵੀ ਨਹੀਂ ਗਿਆ।
ਖਹਿਰਾ ਸਾਹਿਬ, ਅੱਜ ਜੋ ਲੱਡੇ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਜਸਲੀਨ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਸੰਗਰੂਰ ਜਾ ਕੇ। ਉਹਨਾਂ ਨੇ ਕਿਹਾ ਵੀ ਖਹਿਰਾ ਸਾਹਿਬ ਨੇ ਜੋ ਘਟਨਾ ਵਾਪਰੀ ਸੀ ਮੌਕੇ ਤੇ ਲੋਕਾਂ ਨੂੰ ਰੋਕਿਆ ਨਹੀਂ ਵੀ ਜੋ ਹੋਇਆ ਸੀ।
ਦੇਖੋ, ਪਹਿਲੀ ਗੱਲ ਤਾਂ ਕਿਸੇ ਦਾ ਆਰਗੇਨਾਈਜ਼ਡ ਇਕੱਠ ਹੋ ਰਿਹਾ ਵਾ ਪਿੰਡ ਲੱਡੇ ਦੇ ਵਿੱਚ, ਉੱਥੇ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਸੌ ਔਰਤ ਤੇ ਬੰਦੇ ਬੈਠੇ ਨੇ। ਤੁਸੀਂ ਕਿਸੇ ਦੇ ਪ੍ਰੋਗਰਾਮ ਵਿੱਚ ਆਣ ਕੇ ਤਾੜੀਆਂ ਮਾਰਦੇ ਆਉਂਦੇ, ਖੱਲਲ ਪਾਉਣ ਦੇ ਆਉਂਦੇ, ਉੱਚੀ ਉੱਚੀ ਬੋਲਦੇ ਆਉਂਦੇ, ਕੀ ਸ਼ੋਭਦਾ ਵਾ? ਅਗਰ ਉਸਨੇ ਮੇਰੇ ਨਾਲ ਕੋਈ ਗੱਲ ਕਰਨੀ ਸੀ, ਮੇਰੇ ਨਾਲ ਟੈਲੀਫੋਨ ਕਾਲ ਕਰਦੀ ਜਾਂ ਕਰਦਾ ਤੇ ਮੈਂ ਉਹਨੂੰ ਮਿਲਦਾ ਤੇ ਮੈਂ ਮਿਲ ਕੇ ਉਹਦੀ ਗੱਲ ਸੁਣਦਾ। ਜਦੋਂ ਉਹ ਧੱਕੇ ਨਾਲ ਆ ਗਏ ਅੰਦਰ ਸਾਰੇ, it it was because ਉਹ ਤਾਂ ਇਹ ਤਾਂ ਬਦਮਾਸ਼ੀ ਵਾਲੀ ਗੱਲ ਹੈ ਨਾ। ਮੈਂ ਤਾਂ ਫਿਰ ਵੀ ਮਾਈਕ ਦੇ ਦਿੱਤਾ ਸੀ ਉਹਦਾ, ਕਿਆ ਲੈ ਲਾ ਮਾਈਕ, ਪਰ ਜਦੋਂ ਇਦਾਂ ਦੀ ਕੋਈ ਹਰਕਤ ਕਰਦਾ ਇਹਦਾ ਆਟੋਮੈਟਿਕ ਰਿਐਕਸ਼ਨ ਹੁੰਦਾ। ਖਹਿਰੇ ਦੇ ਵਾਸਤੇ ਗੱਲ ਥੋੜ੍ਹਾ, ਜੇ ਸੌ ਬੰਦਾ ਉਹ ਕਵੇ ਉਹਨੂੰ ਕਿ ਤੁਸੀਂ ਇਸ ਪੰਡਾਲ ਵਿੱਚ ਨਾ ਰਹੋ, ਉਹਦੇ 'ਚ ਖਹਿਰਾ ਕੀ ਕਰ ਸਕਦਾ ਸੀ?
ਖਹਿਰਾ ਸਾਹਿਬ, ਖਹਿਰਾ ਸਾਹਿਬ।
ਗੁਰਮੀਤ ਗੁਰਮੀਤ ਸਿੰਘ ਮੀਤ ਹੇਅਰ ਦਾ ਕਹਿਣਾ ਕਿ ਪ- ਖਹਿਰਾ ਸਾਹਿਬ ਨੂੰ ਦਸ ਪਿੰਡਾਂ ਦਾ ਨਾਮ ਨਹੀਂ ਪਤਾ, ਬਾਰ-ਬਾਰ ਤਵਾ ਲਾ ਰਿਹਾ।
ਉਹ ਮੈਂ ਬਹੁਤ ਵਾਰੀ ਕਹਿ ਚੁੱਕਾ, ਇਹ ਇਹ ਬੜਾ ਇੱਕ ਨਾਮਾਤਰ ਇਸ਼ੂ ਆ। ਪਾਰਲੀਮੈਂਟ ਵਿੱਚ ਬਹੁਤ ਵੱਡੇ ਇਸ਼ੂ ਜੋ ਮਾਲਵੇ ਦੀ ਧਰਤੀ ਤੇ ਕੈਂਸਰ ਫੈਲ ਰਿਹਾ ਹੈ, ਜੋ ਸਾਡਾ ਘੱਗਰ ਦਰਿਆ ਦਰਿਆ ਤਬਾਹੀ ਕਰ ਰਿਹਾ ਹੈ, ਜੋ ਸਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਜੋ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸਾਡੇ ਕਿਸਾਨਾਂ ਨੂੰ ਕੁੱਟਮਾਰ ਕੀਤੀ ਜਾ ਰਹੀ ਹੈ, ਸ਼ੁਭਕਰਨ ਦਾ ਕਤਲ ਕੀਤਾ ਜਾ ਰਿਹਾ।
ਹਾਂਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਅਰੁਣਾ ਜੀ।
ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਤੁਹਾਡਾ ਕੀ ਅਹੁਦਾ ਜੀ?
ਮੈਂ ਸਟੇਟ ਸੈਕਟਰੀ ਜੀ, ਸੰਗਰੂਰ ਤੋਂ ਮਹਿਲਾ ਕਾਂਗਰਸ ਪੰਜਾਬ।
ਅੱਜ ਧੂਰੀ ਵਿਖੇ ਸ਼ੁਭਮ ਸ਼ਰਮਾ ਜੀ ਵੱਲੋਂ ਸੁਖਪਾਲ ਖਹਿਰਾ ਜੀ ਦੇ ਹੱਕ ਵਿੱਚ ਪ੍ਰੋਗਰਾਮ ਕੀਤਾ ਗਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਵੀ ਸਭ ਨੇ ਦੇਖਿਆ ਜੀ ਕਿ ਸੁਖਪਾਲ ਖਹਿਰਾ ਜੀ ਦੇ ਹੱਕ ਦੇ ਵਿੱਚ ਜਿਵੇਂ ਲੱਗ ਰਿਹਾ ਸੀਗਾ ਪੂਰੀ ਧੂਰੀ, ਪੂਰੀ ਦੀ ਪੂਰੀ ਧੂਰੀ ਢੁੱਕ ਗਈ ਹੈ ਔਰ ਸਾਨੂੰ ਪੂਰਾ ਹੰਡਰਡ ਪਰਸੈਂਟ ਵਨ ਯਕੀਨ ਹੈ ਕਿ ਸ਼ੁਭਮ ਸ਼ਰਮਾ ਜੀ ਇੱਥੋਂ ਦੀ ਬਹੁਤ ਜ਼ਿਆਦਾ ਲੀਡ ਦੇ ਵਿੱਚ VOTING ਕਰਵਾਉਣਗੇ। ਧੂਰੀ ਤੋਂ ਲੋਕਾਂ ਨੂੰ ਲੱਗਦਾ ਸੀਗਾ ਕਿ ਗੋਲਡੀ ਤੋਂ ਬਿਨਾਂ ਧੂਰੀ ਅਨਾਥ ਹੋ ਗਈ, ਲੇਕਿਨ ਐਸਾ ਕੁਝ ਨਹੀਂ ਹੈ। ਇੱਕ ਦੇ ਚਲੇ ਜਾਣ ਦੇ ਨਾਲ ਪਾਰਟੀ ਖਤਮ ਨਹੀਂ ਹੁੰਦੀ। ਅਸੀਂ ਗੋ ਅਸਾਂ ਸਾਰੀਆਂ ਮਹਿਲਾਵਾਂ ਖੜੀਆਂ ਨੇ ਜੀ, ਇਹਨਾਂ ਨੇ ਗੋਲਡੀ ਦੀ ਮਿਸਿਸ ਨਾਲ ਦਿਨ ਰਾਤ ਮਿਹਨਤ ਕੀਤੀ ਹੈ। ਉਹ ਗਏ ਨੇ, ਇਹ ਵਰਕਰ ਇੱਥੇ ਹੀ ਖੜੇ ਨੇ ਔਰ ਵਰਕਰ ਇਸ ਤਰ੍ਹਾਂ ਹੀ ਡਟ ਕੇ ਖੜੇ ਰਹਿਣਗੇ ਔਰ ਅਸੀਂ ਸੁਖਪਾਲ ਖਹਿਰਾ ਜੀ ਦੇ ਹੱਕ ਦੇ ਵਿੱਚ ਖੜੇ ਹਾਂ ਔਰ ਖੜੇ ਰਵਾਂਗੇ। ਸ਼ੁਭਮ ਜੀ ਦੀ ਪੂਰੀ ਹੈਲਪ ਕਰਾਂਗੇ। ਸੁਖਪਾਲ ਖਹਿਰਾ ਜੀ ਦੀ ਹੈਲਪ ਕਰਨ ਲਈ ਅਸੀਂ ਡੋਰ ਟੂ ਡੋਰ ਜਾਵਾਂਗੇ ਜੀ। ਆ ਭੈਣਾਂ ਸਾਡੀਆਂ ਡੋਰ ਟੂ ਡੋਰ ਦਿਨ ਰਾਤ ਇੱਕ ਕਰਨਗੀਆਂ।
ਤੁਸੀਂ ਹੁਣ ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਆਪਣਾ ਜਿਹੜੇ ਡੋਰ ਟੂ ਡੋਰ ਕੰਪੇਨ ਸ਼ੁਰੂ ਹੋ ਰਹੀ ਆ, ਇਹ ਪਿੰਡਾਂ ਸ਼ਹਿਰਾਂ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਇਹਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਜਿਹੜੀਆਂ ਸਾਡੀਆਂ ਬਲਾਕ ਪ੍ਰਧਾਨ ਬੀਬੀਆਂ ਨੇ ਉੱਥੇ ਜੀ, ਸਾਡੀ ਇੱਕ ਵਾਈਸ ਪ੍ਰੈਜ਼ੀਡੈਂਟ ਹੈ, ਉਹ ਅੱਗੇ ਲੇਡੀਜ਼ ਦੀ ਡਿਊਟੀ ਲਗਾਏਗੀ ਜੀ। ਸਾਡੇ ਜੋ ਵੀ ਸਾਡਾ ਮਟੀਰੀਅਲ ਹੈ ਉਹ ਘਰ ਘਰ ਲੈ ਕੇ ਜਾਣਗੀਆਂ, ਸਟਿੱਕਰ ਲਗਾਉਣਗੀਆਂ, ਲੋਕਾਂ ਨੂੰ ਅਵੇਅਰ ਕਰਨਗੀਆਂ ਔਰ ਇਲੈਕਸ਼ਨ ਲਈ ਇਹ ਸਭ ਨੂੰ ਕਹਿਣਗੀਆਂ ਕਿ VOTING ਜ਼ਰੂਰ ਕਰੋ। ਇਹ ਗੱਲ ਅਸੀਂ ਇਹਨਾਂ ਨੂੰ ਪਹਿਲਾਂ ਵੀ ਸਮਝਾਈ ਹੈ ਕਿ ਲੇਡੀਜ਼ ਨੇ ਘਰ ਘਰ ਇਹ ਸੁਨੇਹਾ ਜ਼ਰੂਰ ਦੇਣਾ ਹੈ ਕਿ VOTING ਕਰਨ ਆਪਾਂ ਨੇ ਜ਼ਰੂਰ ਜਾਣਾ ਹੈ। ਜੇ ਆਪਾਂ ਜ਼ਿਆਦਾ ਤੋਂ ਜ਼ਿਆਦਾ VOTING ਕਰਾਂਗੇ ਤਾਂ ਹੀ ਸਾਨੂੰ ਰਿਜ਼ਲਟ ਪਤਾ ਲੱਗਣਗੇ ਕਿ ਅਸੀਂ ਕਿੱਥੇ ਖੜੇ ਹਾਂ।